ਆਸਾ ਬਾਣੀ। ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ, ਏਕ ਦੋਖ ਬਿਨਾਸ਼। Panch dokh asaadh jaa meh ਤਾ ਕੀ ਕੇਤਕ ਆਸ। Madho abidia hit keen, Bibek deep maleen. Rahaao. Trigad jon achet sambhav, punn paap asoch. Manukha avtar dulabh, tihi sangat poch. Jeea jant jaha jaha lag, karam ke bas jai. Kaal faas abadh laage, kashu na chalai upai. Ravidass dass ਦਾਸ ਤਜ ਭ੍ਰਮ, ਤਪਨ ਤਪ ਗੁਰ ਗਿਆਨ। ਭਗਤ ਜਨ ਭੈ ਹਰਨ, ਪਰਮਾਨੰਦ ਕਰੋ ਨਿਦਾਨ।
ਧੰਨ ਧੰਨ ਜਗਤ ਰਵਿਦਾਸ ਜੀ ਮਹਾਰਾਜ ਸਭ ਜੀਵਾਂ ਨੂੰ ਅਵਤਾਰਾਂ ਵਾਂਗ ਅਮੋਲਕ ਮਨੁੱਖ ਜਨਮ ਪ੍ਰਾਪਤ ਕਰਕੇ ਪ੍ਰਭੂ ਦਾ ਸਿਮਰਨ ਕਰਕੇ ਇਸ ਜੀਵਨ ਨੂੰ ਸਫਲ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ।
ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ, ਏਕ ਦੋਖ ਬਿਨਾਸ਼।
ਪੰਚ ਦੋਖ ਅਸਾਧ ਜਾਮੈ ਤਾਂ ਕੀ ਕੇਤਕ ਆਸ।
ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼। ਮੱਛੀ, ਹਰਣ, ਭੌਰਾ, ਪਤੰਗਾ ਔਰ ਹਾਥੀ, ਇਹਨਾਂ ਪੰਜਾਂ ਦਾ ਇੱਕ ਇੱਕ ਐਬ ਕਰਕੇ ਨਾਸ਼ ਹੋ ਜਾਂਦਾ ਹੈ, ਜੀਵਨ ਸਮਾਪਤ ਹੋ ਜਾਂਦਾ ਹੈ। ਹਰਨ ਨੂੰ ਕੰਨ ਰਸ ਹੈ। ਜਿਸ ਵੇਲੇ ਸ਼ਿਕਾਰੀ ਨੇ ਹਰਨ ਨੂੰ ਪਕੜਨਾ ਹੁੰਦਾ, ਗੰਡੇ ਹੀੜੇ ਦੀ ਨਾਦ ਵਜਾਉਂਦਾ ਔਰ ਹਰਨ ਉਸ ਵੱਲ ਨੱਠਦਾ ਔਰ ਸ਼ਿਕਾਰੀ ਉਸ ਨੂੰ ਮਾਰ ਦਿੰਦਾ, ਉਹਦਾ ਜੀਵਨ ਸਮਾਪਤ ਹੋ ਜਾਂਦਾ। ਮੱਛੀ ਉਸ ਨੂੰ ਜੀਭ ਰਸ ਹੈ, ਜੀਭਾ ਦਾ ਸਵਾਦ ਦਾ ਰਸ ਹੈ। ਬੰਦਕ ਕੁੰਡੀ ਨਾਲ ਮਾਸ ਲਗਾਉਂਦਾ, ਪਾਣੀ ਵਿੱਚ ਸਿੱਟਦਾ। ਮਛਲੀ ਜਿਸ ਵੇਲੇ ਉਹ ਮਾਸ ਖਾਂਦੀ, ਉਸ ਦਾ ਮੂੰਹ ਕੁੰਡੀ 'ਚ ਫਸ ਜਾਂਦਾ, ਉਸ ਨੂੰ ਬਾਹਰ ਕੱਢ ਲਿਆ ਜਾਂਦਾ, ਉਸ ਦਾ ਵੀ ਜੀਵਨ ਸਮਾਪਤ ਹੋ ਜਾਂਦਾ। ਭੌਰਾ ਉਸ ਨੂੰ ਨੱਕ ਰਸ ਹੈ। ਜਿਸ ਵੇਲੇ ਸੂਰਜ ਉਦੈ ਹੁੰਦਾ, ਸੂਰਜ ਚੜ੍ਹਦਾ, ਕਮਲ ਦਾ ਫੁੱਲ ਖਿੜਦਾ, ਭੌਰਾ ਉਸ 'ਤੇ ਬੈਠ ਕੇ ਸੁਗੰਧੀ ਲੈਂਦਾ। ਔਰ ਜਿਸ ਵੇਲੇ ਸੂਰਜ ਅਸਤ ਹੁੰਦਾ, ਕਮਲ ਦਾ ਫੁੱਲ ਬੰਦ ਹੁੰਦਾ, ਭੌਰਾ ਵਿੱਚੇ ਹੀ ਘੁੱਟ ਹੋ ਕੇ ਆਪਣਾ ਜੀਵਨ ਸਮਾਪਤ ਕਰ ਲੈਂਦਾ। ਔਰ ਪਤੰਗਾ ਉਸ ਨੂੰ ਅੱਖ ਰਸ ਹੈ। ਉਸ ਨੂੰ ਰੋਸ਼ਨੀ ਬਹੁਤ ਵਧੀਆ ਲੱਗਦੀ, ਰੋਸ਼ਨੀ ਵੱਲ ਜਾਂਦਾ ਜਾਂਦਾ ਉਸ ਵਿੱਚ ਹੀ ਸੜ ਕੇ ਮਰ ਜਾਂਦਾ, ਉਹਦਾ ਜੀਵਨ ਸਮਾਪਤ ਹੋ ਜਾਂਦਾ। ਹਾਥੀ ਨੂੰ ਕਾਮ ਰਸ ਹੈ। ਜਿਸ ਵੇਲੇ ਸ਼ਿਕਾਰੀ ਨੇ ਹਾਥੀ ਨੂੰ ਪਕੜਨਾ ਹੁੰਦਾ, ਇੱਕ ਟੋਆ ਪੱਟਦਾ, ਉਸ ਤੇ ਕਾਨੇ ਛੱਤ ਪਾ ਕੇ ਇੱਕ ਕਾਗਜ਼ਾਂ ਦੀ ਹਸਤਨੀ ਬਣਾਉਂਦਾ, ਕਾਲ ਬੂਤ ਕੀ ਹਸਨੀ ਮਨ ਬੌਰਾ ਰੇ। ਔਰ ਹਾਥੀ ਉਸ ਨੂੰ ਅਸਲੀ ਹਸਨੀ ਸਮਝ ਕੇ ਜਿਸ ਵੇਲੇ ਉਸਦੇ ਪਾਸ ਜਾਂਦਾ, ਟੋਏ ਵਿੱਚ ਡਿੱਗ ਕੇ ਸਾਰੀ ਉਮਰ ਕੁੰਡੇ ਸੁਹਾਰਦਾ ਔਰ ਇਸੇ ਪ੍ਰਕਾਰ ਆਪਣਾ ਜੀਵਨ ਸਮਾਪਤ ਕਰ ਲੈਂਦਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ, ਇਹਨਾਂ ਪੰਜਾਂ ਨੂੰ ਇੱਕ ਇੱਕ ਐਬ ਹੈ ਔਰ ਇਹ ਜੋ ਮਨੁੱਖ ਹੈ ਇਸ ਨੂੰ ਪੰਜ ਐਬ ਹਨ: ਕੰਨ ਰਸ, ਨੱਕ ਰਸ, ਜੀਭਾ ਸਵਾਦ, ਅੱਖ ਰਸ ਔਰ ਕਾਮਨਾਵਾਂ। ਇਸ ਦੇ ਬਚਣ ਦੀ ਕਿੰਨੀ ਆਸ ਕੀਤੀ ਜਾ ਸਕਦੀ ਹੈ? ਇਸ ਜੀਵ ਨੂੰ ਨਾ ਸਾਧੇ ਜਾਣ ਵਾਲੇ ਇਹ ਪੰਜ ਐਬ ਹਨ: ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਸ ਦੇ ਬਚਣ ਦੀ ਕਿੰਨੀ ਆਸ ਕੀਤੀ ਜਾ ਸਕਦੀ ਹੈ, ਜਦਕਿ ਬਾਕੀ ਪੰਜਾਂ ਦਾ ਇੱਕ ਇੱਕ ਐਬ ਕਰਕੇ ਜੀਵਨ ਸਮਾਪਤ ਹੋ ਜਾਂਦਾ ਹੈ।
ਮਾਧੋ ਅਬਿਦਿਆ ਹਿਤ ਕੀਨ, ਬਿਬੇਕ ਦੀਪ ਮਲੀਨ। ਰਹਾਉ।
ਹੇ ਮਾਧੋ ਅਵਿਦਿਆ ਹਿਤ ਕੀਨ, ਇਸ ਜੀਵ ਨੇ ਅਗਿਆਨਤਾ ਵਿੱਚ ਆਪਣਾ ਹਿੱਤ ਜਾਣਿਆ। ਵਿਕਾਰਾਂ ਦਾ ਕਾਰਨ ਅਗਿਆਨਤਾ ਹੈ। ਅਗਿਆਨਤਾ ਵਿੱਚ ਜੀਵ ਨੇ ਆਪਣਾ ਹਿੱਤ ਜਾਣਿਆ, ਇਸ ਕਰਕੇ ਜੀਵ ਵਿਕਾਰਾਂ ਦੇ ਅਧੀਨ ਹੋ ਗਿਆ। ਇਸ ਦੇ ਨਾਲ ਇਸ ਨੂੰ ਬਹੁਤ ਵੱਡਾ ਨੁਕਸਾਨ ਹੋਇਆ। ਵਿਵੇਕ ਦੀਪ ਮਲੀਨ, ਜੋ ਉਸ ਦੀ ਸੋਚਣ ਸਮਝਣ ਦੀ ਸ਼ਕਤੀ ਸੀ, ਵਿਵੇਕਸ਼ੀਲਤਾ ਸੀ, ਉਹ ਵਿਕਾਰਾਂ ਕਾਰਨ ਮੈਲੀ ਹੋ ਗਈ, ਮੱਧਮ ਪੈ ਗਈ। ਇਸ ਕਰਕੇ ਅਗਿਆਨਤਾ ਬਸ ਹੋਣ ਕਰਕੇ ਹੀ ਜੀਵ ਵਿਕਾਰਾਂ ਦੀ ਲਪੇਟ ਵਿੱਚ ਆ ਜਾਂਦਾ ਹੈ।
Trigad ਜੂਨ ਅਚੇਤ ਸੰਭਵ, ਪੁੰਨ ਪਾਪ ਅਸੋਚ। ਮਾਨੁਖਾ ਅਵਤਾਰ ਦੁਲਭ, ਤੇਹੀ ਸੰਗਤ ਪੋਚ।
Trigad ਜੋਨ, ਟੇਢੀਆਂ ਜੂਨਾਂ, ਸੱਪ, ਨਿਉਰ ਕਿੱਲੇ ਆਦਿਕ। ਟੇਢੀਆਂ ਜੂਨਾਂ ਵਾਲੇ ਜੋ ਜੀਵ ਹਨ, ਅਸੋਚ ਸੰਭਵ, ਉਹਨਾਂ ਵਿੱਚ ਵਿਵੇਕਸ਼ੀਲਤਾ ਨਹੀਂ ਹੁੰਦੀ, ਸੋਚ ਨਹੀਂ ਹੁੰਦੀ, ਚੰਗੇ ਮਾੜੇ ਦੀ ਪਰਖ ਨਹੀਂ ਹੁੰਦੀ, ਔਰ ਸੁਭਾਵਿਕ ਤੌਰ ਤੇ ਉਹਨਾਂ ਵਿੱਚ ਸੋਚਣ ਸਮਝਣ ਦੀ ਸ਼ਕਤੀ ਨਹੀਂ ਹੁੰਦੀ, ਕੋਈ ਸੋਚ ਨਹੀਂ ਹੁੰਦੀ। ਪੁੰਨ ਪਾਪ ਸੋਚ, ਨਾ ਹੀ ਚੰਗੇ ਮਾੜੇ ਦੀ ਕੋਈ ਸੋਝੀ ਹੁੰਦੀ ਹੈ। ਪਰ ਮਾਨੁਖਾ ਅਵਤਾਰ ਦੁਰਲਭ ਤੇਹੀ ਸੰਗਤ ਪੋਚ। ਪਰ ਇਹ ਜੋ ਮਨੁੱਖ ਹੈ, ਜੋ ਚੁਰਾਸੀ ਲੱਖ ਜੂਨਾਂ ਵਿੱਚ ਸਭ ਤੋਂ ਸ੍ਰੇਸ਼ਟ ਹੈ, ਇਸ ਨੂੰ ਅਮੋਲਕ ਮਨੁੱਖ ਜਨਮ ਪ੍ਰਾਪਤ ਹੋਇਆ। ਸਤਿਗੁਰੂ ਜੀ ਫਰਮਾਉਂਦੇ ਹਨ, ਅਵਤਾਰ ਜੂਨੀ ਹੈ, ਮਾਨੁਖਾ ਅਵਤਾਰ ਦੁਰਲਭ।
ਇਸ ਜੀਵ ਨੂੰ ਅਵਤਾਰਾਂ ਵਾਂਗੂ ਅਮੋਲਕ ਮਨੁੱਖ ਤਨ ਪ੍ਰਾਪਤ ਹੋਇਆ, ਜੋ ਕਿ ਸਾਰੀਆਂ ਜੂਨਾਂ ਵਿੱਚੋਂ ਸਭ ਤੋਂ ਸ੍ਰੇਸ਼ਟ ਹੈ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਫਰਮਾਉਂਦੇ ਹਨ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ। ਇਸ ਜਨਮ ਨੂੰ ਦੇਵੀ ਦੇਵਤੇ ਤਰਸਦੇ ਹਨ। ਇਹ ਅਮੋਲਕ ਜਨਮ ਹੈ। ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੰਬਾਰ, ਜਿਉ ਬਨ ਫਲ ਪਾਕੇ ਭੁਇੰਗਰੇ, ਬਹੁ ਨਾ ਲਾਗੇ ਡਾਰ। ਇਹ ਇੰਨਾ ਜਨਮ ਅਮੋਲਕ ਹੈ ਕਿ ਜਿਵੇਂ ਫਲਾਂ ਦੇ ਪੇੜ ਨਾਲ ਪੱਕਾ ਫਲ ਟੁੱਟ ਜਾਵੇ ਜਾਂ ਫਲ ਤੋੜ ਲਿਆ ਜਾਵੇ, ਦੁਬਾਰਾ ਨਹੀਂ ਲੱਗਦਾ, ਇਹ ਜਨਮ ਵੀ ਦੁਬਾਰਾ ਨਹੀਂ ਮਿਲਣਾ। ਤੋ ਸਤਿਗੁਰੂ ਜੀ ਫਰਮਾਉਂਦੇ, ਇਸ ਜੀਵ ਨੂੰ ਅਵਤਾਰਾਂ ਵਾਂਗੂ ਅਮੋਲਕ ਜਨਮ ਪ੍ਰਾਪਤ ਹੋਇਆ ਹੈ, ਪਰ ਅਫਸੋਸ ਇਸ ਜੀਵ ਦੀ ਵੀ ਵਿਕਾਰਾਂ ਦੇ ਕਾਰਨ, ਅਗਿਆਨਤਾ ਦੇ ਕਾਰਨ ਸੰਗਤ ਨੀਵੀਂ ਹੈ।
Jeea jant jaha jaha lag karam ke bas ਜਾਏ। ਕਾਲ ਫਾਸ ਅਵਧ ਲਾਗੇ, ਕਛੁ ਨਾ ਚਲੇ ਉਪਾਏ।
Jeea jant jaha jaha lag karam ke ਬਸ ਜਾਏ। ਜੀਵ ਜੰਤੂ ਜਿਸ ਵੀ ਜੂਨੀ ਵਿੱਚ ਜਾਂਦੇ ਹਨ, ਕੀਤੇ ਹੋਏ ਕਰਮਾਂ ਦੇ ਫਲਸਰੂਪ, ਕੀਤੇ ਹੋਏ ਕਰਮਾਂ ਦੇ ਸ਼ਿਕਾਰ ਹੋ ਕੇ ਜਾਂਦੇ ਹਨ। ਜਿਸ ਵੇਲੇ ਜੀਵਦਾਨ ਸਮਾਂ ਆਉਂਦਾ ਹੈ, ਨਾ ਟਾਲੀ ਜਾਣ ਵਾਲੀ ਕਾਲ ਦੀ ਫਾਹੀ ਆ ਕੇ ਲੱਗਦੀ ਹੈ। ਫਿਰ ਜੀਵ ਦਾ ਉਸ ਫਾਹੀ ਸਾਹਮਣੇ, ਮੌਤ ਸਾਹਮਣੇ ਕੋਈ ਵੀ ਉਪਾਅ ਨਹੀਂ ਚੱਲਦਾ।
ਰਵਿਦਾਸ ਦਾਸ ਦਾਸ ਤਜ ਭ੍ਰਮ, ਤਪਨ ਤਪ ਗੁਰ ਗਿਆਨ। ਭਗਤ ਜਨ ਭੈ ਹਰਨ, ਪਰਮਾਨੰਦ ਕਰੋ ਨਿਦਾਨ।
ਜਗਤ ਰਵਿਦਾਸ ਮਹਾਰਾਜ ਜੀ ਉਚਾਰਨ ਕਰਦੇ ਹਨ ਕਿ ਹੇ ਪ੍ਰਭੂ ਜੀ, ਮੇਰੀ ਆਪ ਦੇ ਦਾਸ ਦੀ ਮੱਤ ਸੰਸਾਰ ਵੱਲੋਂ ਉਪਰਾਮ ਹੋ ਗਈ ਹੈ ਔਰ ਤਪਾਂ ਚੋਂ ਸ੍ਰੇਸ਼ਟ ਤਪ ਮੈਂ ਬ੍ਰਹਮ ਗਿਆਨ ਪ੍ਰਾਪਤ ਕੀਤਾ ਹੈ ਔਰ ਆਪ ਭਗਤ ਜਨਾਂ ਦੇ ਭੈ ਦੂਰ ਕਰਨ ਵਾਲੇ ਹੋ ਔਰ ਆਪ ਪਰਮ ਆਨੰਦ ਦੀ ਬਖਸ਼ਿਸ਼ ਕਰਨ ਵਾਲੇ ਹੋ। ਆਪ ਜਿਸ ਜੀਵ ਤੇ ਕਿਰਪਾ ਕਰਦੇ ਹੋ, ਉਹ ਜੀਵ ਸੰਸਾਰ ਵੱਲੋਂ ਉਪਰਾਮ ਹੋ ਕੇ ਆਪ ਦਾ ਨਾਮ ਜਪ ਕੇ ਪਰਮ ਆਨੰਦ ਨੂੰ ਪ੍ਰਾਪਤ ਹੋ ਜਾਂਦਾ ਹੈ ਔਰ ਉਸ ਜੀਵ ਦਾ ਅਮੋਲਕ ਜਨਮ ਸਫਲ ਹੋ ਜਾਂਦਾ ਹੈ। ਜੀਵ ਕੇਵਲ ਪ੍ਰਭੂ ਦੇ ਸਿਮਰਨ ਕਰਨ ਨਾਲ ਹੀ ਮਨੁੱਖ ਤਨ ਪ੍ਰਾਪਤ ਕਰਕੇ, ਜੋ ਕਿ ਅਵਤਾਰਾਂ ਵਾਂਗੂ ਦੁਰਲਭ ਹੈ, ਵਿਕਾਰਾਂ ਤੋਂ ਮੁਕਤ ਹੋ ਜਾਂਦਾ ਹੈ ਔਰ ਆਪਣੇ ਜੀਵਨ ਨੂੰ ਸਫਲ ਕਰ ਲੈਂਦਾ ਹੈ। ਜੈ ਗੁਰਦੇਵ।